ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਆਪਾਂ ਬਣਾ ਰਹੇ ਹਾਂ ਜੀ ਸਬਜ਼ੀਆਂ ਵਾਲੇ ਚੌਲ, ਬਿਰਿਆਨੀ। ਦੇਸੀ ਘਿਓ ਪਾ ਲਿਆ ਆਪਾਂ, ਉਹਦੇ ਵਿੱਚ ਜੀਰਾ ਪਾਇਆ, ਤੇਜ਼ ਪੱਤਾ ਪਾ ਲਿਆ। ਇਹ ਆਪਾਂ ਲਏ ਨੇ ਜੀ ਪਿਆਜ਼ ਕੱਟ ਲਏ, ਧੋ ਕੇ ਆਪਾਂ ਇਹ ਕੱਟ ਲਏ ਨੇ। ਇਹ ਟਮਾਟਰ ਲਿਆ, ਇੱਕ ਆਲੂ ਕੱਟ ਲਿਆ ਜੀ ਪਤਲੇ ਪਤਲਾ। ਤੇ ਗਾਜਰਾਂ ਹਜੇ ਆਪਣੇ ਹੋਈਆਂ ਨਹੀਂ ਜੀ, ਇਹ ਦੋ ਛੋਟੀ ਛੋਟੀਆਂ ਮਿਲੀਆਂ ਸੀ, ਉਹ ਕੱਟ ਲਈਆਂ ਨੇ ਆਪਾਂ। ਤੇ ਹਰੀਆਂ ਮਿਰਚਾਂ ਲਈਆਂ ਨੇ ਤੇ ਇਹ ਲਏ ਨੇ ਜੀ ਮਟਰ। ਸਾਰਿਆਂ ਤੋਂ ਪਹਿਲਾਂ ਆਪਾਂ ਪਿਆਜ਼ ਪਾ ਲਾਂਗੇ ਜੀ। ਇੱਕ ਮਿੰਟ ਸੇਕ ਲੱਗ ਗਿਆ ਜੀ ਪਿਆਜ਼ਾਂ ਨੂੰ। ਹੁਣ ਆਪਾਂ ਇਹ ਸਬਜ਼ੀਆਂ ਪਾ ਲਾਂਗੇ, ਮਟਰ ਪਾ ਦਾਂਗੇ ਜੀ, ਗਾਜਰ, ਆਲੂ ਤੇ ਹਰੀ ਮਿਰਚ। ਸਿੰਪਲ ਜਿਹੇ ਤਰੀਕੇ ਨਾਲ ਹੀ ਬਣਾਉਂਦੇ ਆ ਜੀ ਆਪਾਂ ਤਾਂ। ਵੈਸੇ ਤਾਂ ਇਹਦੇ ਵਿੱਚ ਗਾਜਰਾਂ ਵੱਧ ਵਧੀਆ ਲੱਗਦੀਆਂ ਨੇ ਜੀ, ਪਰ ਗਾਜਰਾਂ ਆਪਣੇ ਨਹੀਂ ਹੋਈਆਂ। ਇਹ ਛੋਟੀਆਂ ਛੋਟੀਆਂ ਮਿਲੀਆਂ ਸੀ ਦੋ ਬਿਲਕੁਲ ਹੀ, ਫਿਰ ਹੋਰ ਨਹੀਂ ਪੱਟੀਆਂ ਜੀ, ਵੀ ਇੰਨੀਆਂ ਛੋਟੀਆਂ ਕਾਹਤੋਂ ਪੱਟਣੀਆਂ ਨੇ ਹਜੇ। ਇਹ ਇੱਕ ਬਾਟੀ ਲਈ ਹੈ ਜੀ ਆਪਾਂ ਚੌਲਾਂ ਦੀ, ਧੋ ਲਏ ਨੇ ਇਹ ਚੰਗੀ ਤਰ੍ਹਾਂ ਦੋ ਤਿੰਨ ਵਾਰੀ। ਇਹ ਬਾਟੀ ਲਈ ਹੈ ਜੀ ਇੱਕ ਚੌਲਾਂ ਦੀ ਆਪਾਂ, ਤੇ ਇਹ ਦੋ ਬਾਟੀਆਂ ਪਾ ਲਾਂਗੇ ਪਾਣੀ ਦੀਆਂ। ਸਬਜ਼ੀਆਂ ਨੂੰ ਸੌਫਟ ਕਰ ਲਾਂਗੇ ਜੀ ਆਪਾਂ। ਇਹ ਆਪਾਂ ਪਾਣੀ ਰੱਖ ਲਿਆ ਜੀ, ਦੋ ਬਾਟੀਆਂ ਇਹਦੇ ਵਿੱਚ ਮਿਣ ਕੇ ਪਾ ਲਈਆਂ ਆਪਾਂ। ਹੁਣ ਇਹ ਟਮਾਟਰ ਵੀ ਪਾ ਲੈਂਦੇ ਆਪਾਂ ਵਿੱਚ।
ਚੈੱਕ ਕਰ ਲੈਂਦੇ ਜੀ ਆਪਾਂ, ਆਲੂ ਸੌਫਟ ਹੋ ਗਏ। ਹਾਂਜੀ, ਲੂਣ ਪਾ ਲੈਂਦੇ ਹਾਂ ਜੀ ਆਪਾਂ ਇਹਦੇ ਵਿੱਚ। ਮਿਰਚ ਆਪਾਂ ਨਹੀਂ ਪਾਉਂਦੇ, ਹਰੀਆਂ ਪਾ ਲਈਆਂ। ਹੁਣ ਇਹ ਪਾ ਲਾਂਗੇ ਚੌਲ। ਲੂਣ ਆਪਾਂ ਚੈੱਕ ਕਰ ਲਾਂਗੇ ਜੀ ਬਾਅਦ ਚ ਪਾਣੀ ਪਾ ਕੇ, ਜੇ ਵੱਧ ਘੱਟ ਹੋ ਤਾਂ ਹੋਰ ਪਾ ਲਾਂਗੇ। ਦੋ ਵਾਟੀਆਂ ਪਾ ਲਈਆਂ ਜੀ ਪਾਣੀ। ਜੇ ਸਬਜ਼ੀਆਂ ਜ਼ਿਆਦਾ ਪਾਉਂਦੇ ਆ ਤਾਂ ਆਪਾਂ ਇੱਕ ਕੜਛੀ ਵੱਧ ਪਾ ਸਕਦੇ ਹਾਂ ਪਾਣੀ, ਉਹ ਹਿਸਾਬ ਨਾਲ, ਸਬਜ਼ੀਆਂ ਦੇ ਹਿਸਾਬ ਨਾਲ। ਢੱਕ ਦਿੰਦੇ ਆ ਜੀ ਇਹਨਾਂ ਨੂੰ ਆਪਾਂ। ਲਓ ਜੀ, ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ। ਦੇਖੋ ਜੀ, ਕਿੰਨੇ ਵਧੀਆ ਬਣ ਗਏ। ਸਿੰਪਲ ਚੌਲ ਨੇ ਜੀ ਆਪਣੇ, ਕੋਈ ਪੈਕਟ ਵਾਲੇ ਨਹੀਂ ਹੈਗੇ, ਇਹ ਖੁੱਲੇ ਮਿਲਦੇ ਨੇ। ਬਿਲਕੁਲ ਕੱਲਾ ਕੱਲਾ ਚੌਲ ਪਿਆ ਜੀ। 2 ਮਿੰਟ ਆਪਾਂ ਗੈਸ ਬੰਦ ਕਰਕੇ ਢੱਕ ਕੇ ਰੱਖ ਦਿੰਨੇ ਆ ਜੀ ਇਹਨਾਂ ਨੂੰ। ਗੈਸ ਆਪਾਂ ਕਰ ਦਿੱਤਾ ਬੰਦ। 2-3 ਮਿੰਟ ਹੋ ਗਏ ਜੀ ਢੱਕਿਆ ਨੂੰ ਇਹਨਾਂ ਨੂੰ। ਹੁਣ ਆਪਾਂ ਪਾ ਲੈਂਦੇ ਇਹਨਾਂ ਨੂੰ ਪਲੇਟ 'ਚ। ਆ ਜਾਓ ਜੀ ਫਟਾਫਟ ਗਰਮ ਗਰਮ, ਜਿਹਨੇ ਜਿਹਨੇ ਖਾਣੇ ਨੇ। ਦਹੀਂ ਨਾਲ ਪਾਵਾਂਗੇ ਜੀ ਆਪਾਂ ਇਹਨਾਂ ਨੂੰ। ਪਲੇਟ ਆਪਣੀ ਤਿਆਰ ਹੈ ਜੀ।